ਕਿਸਾਨਾਂ ਦੇ ਵੱਲੋਂ delhi ਕੂਚ ਦੀ ਕਾਲ ਦਿੱਤੀ ਗਈ ਹੈ ਔਰ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ। ਤਾਂ ਸਵੇਰ ਤੋਂ ਹੀ ਕਿਸਾਨ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਗੱਲ ਇਹੀ ਕਹਿ ਰਹੇ ਨੇ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਜਾਣਾ ਚਾਹੁੰਦੇ ਹਾਂ, ਜੇ ਸਰਕਾਰ ਚਾਹੇ ਤਾਂ ਬੈਰੀਕੇਡ ਹਟਾ ਦੇਵੇ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਅਸੀਂ delhi ਨੂੰ ਕੂਚ ਕਰਨਾ ਹੈ। ਤਾਂ ਅੱਜ ਕਿਸਾਨ ਜਥੇਬੰਦੀਆਂ ਦੀ ਕਾਲ ਦੇ ਉੱਤੇ ਸ਼ੰਭੂ ਬਾਰਡਰ ਦੇ ਉੱਤੇ ਤੁਸੀਂ ਇਕੱਠ ਵੇਖ ਸਕਦੇ ਹੋ। ਇਸ ਵੇਲੇ ਕਿਸਾਨ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਔਰ ਮੋਡੀਫਾਈਡ ਜਿਹੜੀ ਪੋਕਲੇਨ ਹੈ ਉਹ ਇੱਥੇ ਮੌਜੂਦ ਹੈ, ਮੋਡੀਫਾਈਡ ਜੇਸੀਬੀ ਟਰੈਕਟਰ ਜੋ ਨੇ ਉਹ ਇੱਥੇ ਮੌਜੂਦ ਨੇ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਇੱਥੇ ਲਗਾਤਾਰ ਪਹੁੰਚ ਰਹੇ ਨੇ। ਤਾਂ ਵਾਟਰ ਕੈਨਨ ਵਾਲੇ ਨਵਦੀਪ ਦੇ ਬਾਪੂ ਹੋਣੀ ਜੈ ਸਿੰਘ ਜਲਬੇੜਾ ਉਹ ਵੀ ਇਸ ਵੇਲੇ ਇੱਥੇ ਪਹੁੰਚ ਚੁੱਕੇ ਨੇ। ਕੱਲ ਜਦੋਂ ਜੈ ਸਿੰਘ ਜਲਬੇੜਾ ਹੋਣੀ, ਵਾਟਰ ਕੈਨਨ ਵਾਲੇ ਨਵਦੀਪ ਦੇ ਬਾਪੂ ਹੋਣੀ ਜਦੋਂ ਇੱਥੇ ਮੋਡੀਫਾਈਡ ਪੋਕਲੇਨ ਲੈ ਕੇ ਪਹੁੰਚੇ ਤਾਂ ਇੱਥੇ ਨੌਜਵਾਨਾਂ ਦੇ ਵਿੱਚ ਜੋਸ਼ ਭਰਿਆ ਗਿਆ, ਨੌਜਵਾਨਾਂ ਦੇ ਵਿੱਚ ਇੱਕ ਜੋਸ਼ ਭਰਿਆ ਗਿਆ, ਕਿਉਂਕਿ ਨੌਜਵਾਨ ਕਹਿੰਦੇ ਕਿ ਹੁਣ ਇਸ ਪੋਕਲੇਨ ਦੇ ਨਾਲ ਆਸਾਨੀ ਦੇ ਨਾਲ ਅਸੀਂ ਅੱਗੇ ਨੂੰ ਵੱਧ ਸਕਦੇ ਹਾਂ, ਮੋਰਚਾ ਫਤਿਹ ਕਰ ਸਕਦੇ ਹਾਂ। ਤਾਂ ਦੂਸਰੇ ਪਾਸੇ ਜੇ ਗੱਲ ਕਰੀਏ haryana police ਦੀ, ਤਾਂ haryana police ਵੀ ਵੱਡੀਆਂ ਪੋਕਲੇਨਾਂ ਲੈ ਕੇ ਪਹੁੰਚ ਚੁੱਕੀ ਹੈ। ਇੱਕ ਪਾਸੇ ਜਿੱਥੇ ਪੰਜਾਬ ਤੋਂ ਕਿਸਾਨ ਜੋ ਨੇ ਉਹ ਪੋਕਲੇਨਾਂ ਲੈ ਕੇ ਪਹੁੰਚੇ ਨੇ ਔਰ ਦੂਸਰੇ ਪਾਸੇ haryana ਸਰਕਾਰ ਵੀ, haryana police ਵੀ haryana ਦੇ ਵਿੱਚ ਜਿਹੜੀ ਪੈਰਾਮਿਲਟਰੀ ਫੋਰਸਿਸ ਡਿਪਲੋਏ ਕੀਤੀਆਂ ਹੋਈਆਂ ਨੇ ਉਹ ਵੀ ਪੋਕਲੇਨਾਂ ਲੈ ਕੇ ਪਹੁੰਚ ਚੁੱਕੇ ਨੇ। ਤਾਂ ਇਧਰਲੇ ਪਾਸੋਂ ਵੀ ਕਿਸਾਨਾਂ ਦੇ ਕੋਲ ਹੁਣ ਪੋਕਲੇਨਾਂ ਹੋਣਗੀਆਂ, ਦੂਸਰੇ ਪਾਸੇ ਉਧਰ haryana police ਦੇ ਕੋਲ ਵੀ ਪੋਕਲੇਨਾਂ ਹੋਣਗੀਆਂ। ਹਾਲਾਂਕਿ ਜ਼ਰੂਰ ਇਹ ਗੱਲ ਕਹੀ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਦੀ ਕੋਈ ਡਿਸਟਰਕਸ਼ਨ ਨਾ ਹੋਵੇ, ਕਿਸੇ ਵੀ ਤਰੀਕੇ ਦਾ ਕੋਈ ਹੁੜਦੰਗ ਨਾ ਮਚੇ, ਤਾਂ ਉਸ ਨੂੰ ਵੇਖਦਿਆਂ ਹੋਇਆਂ ਸਰਕਾਰ ਜ਼ਰੂਰ ਇਹ ਕੋਸ਼ਿਸ਼ਾਂ ਕਰ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਸ਼ਾਂਤ ਕੀਤਾ ਜਾਵੇ। ਕੱਲ ਦੇਰ ਰਾਤ ਹਰਿਆਣੇ ਦੇ ਡੀਜੀਪੀ ਨੇ ਪੰਜਾਬ ਦੇ ਡੀਜੀਪੀ ਨੂੰ ਇੱਕ ਚਿੱਠੀ ਵੀ ਲਿਖੀ ਹੈ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੀਆਂ ਇਹ ਹੈਵੀ ਵਾਹੀਕਲਸ ਨੇ, ਹੈਵੀ ਮਸ਼ੀਨਾਂ ਨੇ, ਉਹਨਾਂ ਨੂੰ ਜੋ ਹੈ ਉਹ ਨਾ ਆਣ ਦਿੱਤਾ ਜਾਵੇ, ਉਹ ਇੱਥੇ border ਦੇ ਉੱਤੇ ਨਾ ਪਹੁੰਚਣ। ਤੇ ਦੂਜੇ ਪਾਸੇ ਜੇ ਗੱਲ ਕਰੀਏ ਕਿਸਾਨਾਂ ਦੀ, ਤਾਂ ਕਿਸਾਨ ਅੱਜ ਸਵੇਰ ਤੋਂ ਹੀ ਆਪਣੇ ਵਾਹਨਾਂ ਦੇ ਉੱਤੇ ਇੱਥੇ ਪਹੁੰਚ ਚੁੱਕੇ ਨੇ ਔਰ ਆਈ ਗੇਅਰ ਤੁਸੀਂ ਵੇਖੋਗੇ ਖਾਸ ਤੌਰ ਤੇ, ਕਿਉਂਕਿ ਪਿਛਲੀ ਵਾਰ ਅਥਰੂ ਗੈਸ ਦੇ ਗੋਲੇ ਚਲਾਏ ਸੀ ਤਾਂ ਉਸ ਦੇ ਨਾਲ ਬਹੁਤ ਸਾਰੇ ਕਿਸਾਨਾਂ ਨੂੰ ਪਰੇਸ਼ਾਨੀ ਹੋਈ ਸੀ, ਤਾਂ ਇਸ ਵਾਰ ਆਈ ਗੇਅਰਸ ਜਿਹੜੇ ਨੇ ਉਹ ਸਭ ਨੇ ਪਾਏ ਹੋਏ ਨੇ ਔਰ ਨਾਲ ਹੀ ਹੱਥਾਂ ਦੇ ਵਿੱਚ ਲੂਣ ਤੇ ਪਾਣੀ ਦੀ ਬੋਤਲਾਂ ਫੜੀਆਂ ਹੋਈਆਂ ਨੇ।
ਇਸ ਵੇਲੇ ਸਤਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਚੱਲ ਰਿਹਾ ਹੈ ਤੇ ਕਾਲ ਜੋ ਹੈ ਉਹ ਗਿਆਰਾਂ ਵਜੇ ਦਿੱਤੀ ਹੋਈ ਹੈ। ਗਿਆਰਾਂ ਵਜੇ ਦੀ ਇਹ ਕਾਲ ਹੈ, ਗਿਆਰਾਂ ਵਜੇ ਕਿਸਾਨਾਂ ਨੇ ਜੋ ਹੈ ਉਹ ਕੂਚ ਕਰਨਾ ਹੈ। ਤਾਂ ਦੇਖਣਾ ਹੋਊਗਾ ਕਿ ਅੱਗੇ ਦੀ ਰਣਨੀਤੀ ਜਿਹੜੀ ਹੈ ਉਹ ਕੀ ਰਹਿੰਦੀ ਹੈ, ਕਿ ਕਿਸਾਨ ਕਿਸ ਤਰੀਕੇ ਦੇ ਨਾਲ ਅੱਗੇ ਅੱਜ haryana ਦੇ ਵਿੱਚ ਦਾਖਲ ਹੁੰਦੇ ਨੇ ਜਾਂ ਫਿਰ haryana police ਉਹਨਾਂ ਨੂੰ ਉੱਥੇ ਹੀ ਰੋਕ ਦੇਵੇਗੀ, ਕਿਉਂਕਿ ਹਰਿਆਣੇ police ਨੇ ਵੀ ਤਿਆਰੀਆਂ ਤਾਂ ਬਹੁਤ ਕੀਤੀਆਂ ਹੋਈਆਂ ਨੇ। ਪੰਜ ਲੇਅਰ ਦੀ ਉਹਨਾਂ ਦੇ ਵੱਲੋਂ ਜੋ ਹੈ ਉਹ ਸਿਕਿਉਰਿਟੀ ਵਧਾਈ ਗਈ ਹੈ। ਉੱਥੇ ਅਥਰੂ ਗੈਸ ਦੇ ਗੋਲੇ ਨੇ। ਪਿਛਲੀ ਵਾਰ ਹਾਲਾਂਕਿ ਕਿਸਾਨਾਂ ਨੇ ਇਹ ਗੱਲ ਜ਼ਰੂਰ ਕਹੀ ਕਿ ਸਾਡੇ ਉੱਤੇ ਪੈਲਟ ਗੋਲੀਆਂ ਤੱਕ ਮਾਰੀਆਂ ਗਈਆਂ ਨੇ, ਪੈਲਟ ਬੁਲੇਟਸ ਮਾਰੀਆਂ ਗਈਆਂ ਨੇ, ਜਿਸ ਦੇ ਨਾਲ ਬਹੁਤ ਸਾਰੇ ਕਿਸਾਨ ਜੋ ਸੀ ਉਹ ਜ਼ਖਮੀ ਵੀ ਹੋਏ ਸੀ, ਕਿਸਾਨਾਂ ਦੇ ਜੋ ਨੇ ਉਹ ਸੱਟਾਂ ਵੀ ਲੱਗੀਆਂ ਸੀ। ਤਾਂ ਇਧਰਲੇ ਪਾਸੇ ਤੁਸੀਂ ਵੇਖੋਗੇ ਦੋਵੇਂ ਬਾਰਡਰਾਂ ਦੇ ਉੱਤੇ ਹੀ ਜੋ ਕਿਸਾਨ ਨੇ, ਦੋਵੇਂ ਰਸਤਿਆਂ ਦੇ ਉੱਤੇ ਹੀ ਕਿਸਾਨ ਜੋ ਨੇ ਉਹ ਇਸ ਵੇਲੇ ਆ ਕੇ ਖੜੇ ਹੋ ਚੁੱਕੇ ਨੇ। ਔਰ ਖਾਸ ਤੌਰ ਦੇ ਉੱਤੇ ਇਧਰਲੇ ਪਾਸੇ ਪਾਣੀ ਦਾ ਛਿੜਕਾਅ ਕਰਨ ਦੇ ਲਈ, ਕਿਉਂਕਿ ਜਦੋਂ ਅਥਰੂ ਗੈਸ ਦੇ ਗੋਲੇ ਵੱਜਣੇ ਨੇ ਤਾਂ ਫਿਰ ਪਾਣੀ ਦਾ ਛਿੜਕਾਅ ਕਰਕੇ ਉਸ ਨੂੰ ਡਿਸਟਰੋਏ ਕੀਤਾ ਜਾ ਰਿਹਾ ਹੈ।